ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਹਮਣੇ ਤੁਸੀਂ ਦੇਖਦੇ ਪਏ ਹੋ ਜਿਹੜਾ ਇਨਸਾਨ ਆ, ਦੇਖਣ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਲੱਗ ਰਿਹਾ। ਦੇਖਣ ਨੂੰ ਮੁੱਦਾ ਬਹੁਤ ਗੰਭੀਰ ਆ, ਪਰ ਅਸੀਂ ਬਹੁਤ ਲਾਈਟਲੀ ਲੈਂਦੇ ਹਾਂ ਪਿੰਡਾਂ ਵਾਲੇ। ਤੁਸੀਂ ਮੇਰੇ ਮੂਹਰੇ ਦੇਖ ਸਕਦੇ ਆ ਕਿ ਇਹ ਬੰਦਾ ਰੇਹੜੀ ਤੇ ਇਹਨੇ ਬਣਾਈ ਹੋਆ, ਰੇਹੜੀ ਬਣਾਈ ਹੋਆ ਇਸ ਕਰਕੇ ਕਿ ਆ ਤੁਸੀਂ ਦੇਖ ਲਓ ਬੱਚੇ ਜਿਹੜੇ ਖਾਂਦੇ ਆ, ਇਹ ਵੇਚਣ ਨੂੰ ਬਣਾਈ ਆ। ਦੇਖਣ ਨੂੰ ਇਹ ਲੱਗਦਾ ਕਿ ਬੱਚਿਆਂ ਦੀਆਂ ਚੀਜ਼ਾਂ ਵੇਚ ਰਿਹਾ, ਸ਼ੈਂਪੂ ਵੇਚ ਰਿਹਾ ਜਾਂ ਹੋਰ ਸਮਾਨ ਜਿਹੜਾ ਆ ਵੇਚ ਰਿਹਾ ਆ, ਪਰ ਅਸਲ ਇਹਦਾ ਕੰਮ ਕੀ ਆ ਬੰਦੇ ਦਾ ਸਿੱਖੀ ਸਰੂਪ ਦੇ ਵਿੱਚ? ਪਹਿਲਾਂ ਉਹ ਦੱਸ ਉਸਤਾਦ, ਕਿੱਥੇ ਦਾ ਤੂੰ?
बिहार से।
ਬਿਹਾਰ ਤੋਂ ਆ ਤੂੰ। ਹੁਣ ਇਹ ਦੱਸ ਕਿ ਤੂੰ ਸਰਦਾਰ ਆ ਕਿ ਮੋਨਾ ਆ?
मोना।
ਮੋਨਾ ਆ। ਹੁਣ ਬੰਦਾ ਮੋਨਾ ਆ, ਸਰੂਪ ਸਰਦਾਰ ਆ। ਪਰਨਾ ਖੋਲ ਆਪਣਾ। ਸਿਰੋਂ ਮੋਨਾ, ਦੇਖਣ ਨੂੰ ਲੱਗਦਾ ਸਿੱਖੀ ਸਰੂਪ। ਦਾੜ੍ਹੀ ਕਿਉਂ ਰੱਖੀ? ਪਹਿਲੀ ਗੱਲ ਇਹ, ਦਾੜ੍ਹੀ ਮੁੱਛ ਇੱਥੇ ਆ ਕੇ ਰੱਖੀ ਨਾ?
ਹਾਂਜੀ।
ਇੱਥੇ ਆ ਕੇ ਇਹਨਾਂ ਨੇ ਭੇਖ ਬਣਾ ਬਣਾ ਲਿਆ ਪੰਜਾਬੀਆਂ ਦਾ, ਤੇ ਪੰਜਾਬੀਆਂ ਦਾ ਭੇਖ ਬਣਾ ਲਿਆ ਸਿੱਖੀ ਸਰੂਪ। ਤੇ ਜੇਬ 'ਚ ਕੀ ਆ? ਜੇਬ 'ਚ ਕੱਢੋ, ਕੀ ਆ ਤੇਰੇ? ਇੱਧਰ ਕੱਢ ਜੇਬ 'ਚ। ਜੇਬ 'ਚ ਹੈਗੇ ਤਮਾਕੂ। ਤੇ ਇਹ ਜਿਹੜੇ ਇਦਾਂ ਦੇ ਲੋਕ ਆ ਜਿਹੜੇ ਸਾਡੇ ਲੋਕਾਂ, ਆਮ ਲੋਕਾਂ ਵਿੱਚ ਫਿੱਟ ਕੀਤੇ ਜਾਂਦੇ। ਤੇ ਵੇਚਦਾ ਕੀ ਆ? ਸਰਪੰਚ ਸਾਹਿਬ ਨੇ ਰੋਕਿਆ ਇਹਨੂੰ। ਸਰਪੰਚ ਸਾਹਿਬ ਨੇ ਜਦੋਂ ਦੇਖਿਆ ਤੇ ਵੇਚਦਾ ਇਹ ਪਹਿਲਾਂ ਵਾਲ ਇਕੱਠੇ ਕਰਦੇ ਆ ਲੋਕਾਂ ਦੇ, ਇਹ ਵਾਲ ਇਕੱਠੇ ਕਰਕੇ ਤੋਲ ਕੇ ਲੈਂਦੇ ਆ। ਕਿੱਦਾਂ ਰੁਪਏ ਕਿਲੋ ਲੈਂਦੇ ਓਏ?
दो हज़ार के पास।
ਦੋ ਹਜ਼ਾਰ ਰੁਪਏ ਕਿਲੋ ਲੈਂਦੇ। ਵਿਕਦੇ ਕਿੰਨੇ ਦੇ ਆ? ਵੱਧ ਤੋਂ ਵੱਧ ਕਿੰਨੇ ਦੇ ਵਿਕ ਜਾਂਦੇ ਆ?
तीन हज़ार पैंतीस सौ।
ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਕਿਲੋ ਇਹ ਵੇਚਦੇ ਆ। ਧੰਦਾ ਕਰਦੇ ਵਾਲਾਂ ਦਾ, ਸਿੱਖੀ ਸਰੂਪ ਦੇ ਵਿੱਚ ਆ ਕੇ ਸਿੱਖੀ ਦਾ ਧੰਦਾ ਕਰਦੇ ਆ ਇਦਾਂ ਦੇ ਲੋਕ। ਇਦਾਂ ਦੇ ਲੋਕ ਜਿਹੜੇ ਆ, ਮੈਂ ਪਹਿਲਾਂ ਲੋਕਾਂ ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ ਆ ਕਿ ਸਾਡੇ ਲੋਕਾਂ ਦੇ ਵਿੱਚ ਕਮੀ ਹੈ, ਇਹਨਾਂ 'ਚ ਨਹੀਂ ਕਮੀ। ਜਿਹੜਾ ਇਹਨਾਂ ਨੂੰ ਪਾਲਦੇ ਪਏ ਆ, ਜਿਹੜੇ ਆਪਣੇ ਘਰਾਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਲਿਆਉਂਦੇ ਪਏ ਆ ਤੇ ਵਾਲ ਵੇਚਦੇ ਪਏ ਆ, ਸਭ ਤੋਂ ਪਹਿਲਾਂ ਉਹਨਾਂ ਦੇ ਵਿੱਚ ਕਮੀ ਆ। ਦੂਜਾ ਪ੍ਰਸ਼ਾਸਨ ਦੇ ਵਿੱਚ ਇਹ ਕਮੀ ਕਿ ਇਸ ਦੇ ਉੱਪਰ, ਇਸ ਚੀਜ਼ ਦੇ ਉੱਪਰ ਕੋਈ ਲਾਅ ਹੀ ਹੈ ਨਹੀਂਗਾ ਕਿ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਜਿਹੜਾ ਰੋਕਿਆ ਜਾ ਸਕੇ। ਸਾਡਾ ਸਰੂਪ ਧਾਰ ਕੇ ਸਾਡੇ ਵਿੱਚ ਹੀ ਆ ਕੇ ਸਾਡੀ ਸਿੱਖੀ ਦਾ ਘਾਣ ਕਰਦੇ ਪਏ ਆ ਲੋਕ। ਅਸੀਂ ਵਾਲਾਂ ਦੇ ਬ- ਬਦਲੇ ਕਿੱਥੇ ਕਿੱਥੇ ਜਾ ਕੇ ਆਪਾਂ ਸਿਰ ਕਟਾਏ ਆ, ਬੱਚੇ ਟੋਟੇ ਕਰਾ ਕਰਾ ਕੇ ਝੋਲੀਆਂ ਪਾਏ ਆ। ਇਹ ਸਾਲੇ ਸਾਡੇ ਭੇਸ ਪਾ ਕੇ ਤੇ ਸਾਡੀ ਸਿੱਖੀ ਨੂੰ ਵੇਚਣ ਲੱਗੇ ਹੋ ਤੇ ਅਸੀਂ ਵੇਚਦੇ ਪਏ ਆ। ਤੇ ਹ- ਮੈਂ ਸ਼ਰਮ ਦੀ ਗੱਲ ਮਤਲਬ ਹੈਗੀ ਆ ਕਿ ਸਾਡੇ ਘਰਾਂ ਦੇ ਵਿੱਚ ਹੀ ਸਰਪੰਚ ਸਾਹਿਬ ਨੇ ਜਦੋਂ ਫੜਿਆ, ਪਹਿਲਾਂ ਮੁੱਕਰਦਾ ਪਿਆ ਸੀ ਤੇ ਨਹੀਂ ਮੈਂ ਕੁਝ ਨਹੀਂ ਕਰਦਾ, ਮੈਂ ਆਹ ਚੀਜ਼ਾਂ ਵੇਚਦਾ। ਫਿਰ ਇਹਨੇ ਇਹ ਵੀ ਗੱਲ ਕਹੀ ਆ ਕਿ ਮੈਂ ਇਹ ਤਮਾਕੂ ਨਹੀਂ ਖਾਣਾ। ਸਾਰਾ ਕੁਝ ਉਲਟ ਹੋਇਆ। ਇਹ ਵਾਲ ਵੇਚਦਾ, ਮੇਨ ਧੰਦਾ ਇਹਦਾ ਵਾਲਾਂ ਵੇਚਣ ਦਾ, ਵਾਲ ਵੇਚਣ ਦਾ ਆ। ਵਾਲ ਲੈ ਕੇ ਮੁੱਲ ਲੋਕਾਂ ਕੋਲੋਂ ਖਰੀਦ ਕੇ ਤੇ ਮਹਿੰਗੇ ਰੂਪ ਰੂਪ ਅ, ਰੇਟ ਦੇ ਵਿੱਚ ਵੇਚਦਾ। ਦੂਜਾ ਇਹ ਤਮਾਕੂ ਵੀ ਜੇਬ 'ਚ ਇਹਦੇ ਨਿਕਲਿਆ। ਪਹਿਲਾਂ ਮੰਨਦਾ ਨਹੀਂ ਸੀ ਤੇ ਬਾਅਦ ਵਿੱਚ ਸਰਪੰਚ ਸਾਹਿਬ ਕੋਲ ਮੰਨਿਆ ਹੈ ਕਿ ਕਿ ਜਦੋਂ ਇਹਦੀ ਤਲਾਸ਼ੀ ਲਈ, ਤਲਾਸ਼ੀ ਦੇ ਵਿੱਚ ਇਹਦੇ ਜਿਹੜਾ ਆ ਇਹ ਅ, ਗੁਟਕਾ ਨਿਕਲਿਆ। ਤੇ ਇਦਾਂ ਦੇ ਲੋਕ ਹੋਰ ਵੀ ਬਹੁਤ ਪਿੰਡਾਂ 'ਚ ਪੰਜਾਬ ਦੇ ਵਿੱਚ ਹੋਣਗੇ ਜਿਹੜੇ ਇਹ ਧੰਦਾ ਦੇ ਨਾਲ ਨਾਲ ਹੋਰ ਬਹੁਤ ਕੁਝ ਕਰਦੇ ਹੋਣਗੇ। ਇਹ ਕੀ ਸ਼ਿਓਰਟੀ ਆ ਕਿ ਇਹ ਨਸ਼ਾ ਨਹੀਂ ਵੇਚ ਸਕਦੇ ਇਦਾਂ ਦੇ ਬੰਦੇ? ਇਹ ਕੀ ਸ਼ਿਓਰਟੀ ਆ ਕਿ ਇਦਾਂ ਦੇ ਬੰਦੇ ਜਿਹੜੇ ਆ ਦੋ ਨੰਬਰ ਦੇ ਕੰਮ ਪਿੰਡਾਂ ਦੇ ਵਿੱਚ ਸਪਲਾਈਆਂ ਜਿਹੜੀਆਂ ਕਰਦੇ ਆ ਨਹੀਂ ਪਹੁੰਚਾ ਸਕਦੇ? ਸੋ ਮੈਂ ਬੇਨਤੀ ਕਰਦਾ, ਥੋੜਾ ਅਵੇਅਰ ਹੋਵੋ ਲੋਕੋ।
ਪ੍ਰਸ਼ਾਸਨ ਨੂੰ ਤਾਂ ਅਸੀਂ ਬੇਨਤੀ ਕਰ ਹੀ ਨਹੀਂ ਸਕਦੇ, ਕਿਉਂਕਿ ਪ੍ਰਸ਼ਾਸਨ ਦੇ ਸਿਰਫ ਆਪਣਾ ਪੈਸੇ ਲੈਣ ਤੱਕ, ਮਹੀਨੇ ਦੀ ਜਿਹੜੇ ਆ ਇਨਕਮ ਤੱਕ ਹੀ ਸੀਮਤ ਹੈਗੇ ਆ। ਬਾਕੀ ਲੋਕਾਂ ਨੂੰ ਜ਼ਰੂਰ ਅਵੇਅਰ ਹੋਣਾ ਪੈਣਾ। ਸੋ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ। ਇੱਕ ਵਾਰ ਸਰਪੰਚ ਸਾਹਿਬ ਜੀ ਹੁਣਾਂ ਨੂੰ।
ਮੈਂ ਆਪਣੇ ਪਿੰਡ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਇਹ ਮੇਰਾ ਖਿਆਲ ਹੈ ਕਿ ਛੇ ਤੋਂ ਸੱਤਵਾਂ ਬੰਦਾ ਮੈਂ ਪਿੰਡ ਦੇ ਵਿੱਚ ਫੜਿਆ। ਸਰਪੰਚੀ ਦੇ ਵਿੱਚ ਇਹ ਪਹਿਲਾ ਬੰਦਾ ਆ, ਉਹ ਤੋਂ ਪਹਿਲਾਂ ਪੰਜ ਤੋਂ ਛੇ ਫੜ ਚੁੱਕਿਆ ਆ। ਥੋੜੀ ਜਿਹੀ ਸ਼ਰਮ ਕਰੋ, ਮੇਰਾ ਖਿਆਲ ਹੈ ਕਿ ਲਾਹਨਤ ਹੀ ਕਹਿ ਸਕਦਾ ਤੁਹਾਡੇ ਤੇ ਲਾਹਨਤ ਆ ਜਿਹੜੇ ਤੁਸੀਂ ਕੇਸਾਂ ਦਾ ਮੁੱਲ ਪਾ ਕੇ ਇਹਨਾਂ ਨੂੰ ਵੇਚਦੇ ਆ। ਅੱਗੇ ਤੋਂ ਤੁਹਾਨੂੰ ਕੋਈ ਵੀ ਕਿਤੇ ਵੀ ਮਿਲਦਾ, ਤੁਹਾਡਾ ਵੀ ਫਰਜ਼ ਬਣਦਾ ਇਸ ਚੀਜ਼ ਨੂੰ ਪੁੱਛਣ ਦਾ ਜਾਂ ਦੇਖਣ ਦਾ। ਇਹਨੂੰ ਬੋਲਿਆ, ਪੁੱਛਿਆ, ਇਹ ਕਹਿੰਦਾ ਨਹੀਂ ਭਾਜੀ ਮੈਂ ਖਿਡੌਣੇ ਵੇਚਦਾ, ਆਹ ਕਰਦਾ, ਨਿਕਾਲੋ ਇੱਥੇ, ਮੈਂ ਆਹ ਕਰਦਾ, ਮੈਂ ਹੋਰ ਕੰਮ ਕੋਈ ਨਹੀਂ।
ਜਦੋਂ ਮੋਨਾ ਜੇਲ੍ਹ ਤਮਾਕੂ ਤੇ ਗਈ ਹੈ।
ਜੋ ਤਲਾਸ਼ੀ ਲਈ, ਆਹ ਵੇਖੋ ਇਹਦੇ ਕੋਲ ਕੰਡਾ ਵੀ ਇਹਨੇ ਵੱਖਰਾ ਸਪੈਸ਼ਲ ਰੱਖਿਆ ਹੈ ਇਸ ਕੰਮ ਲਈ। ਮਤਲਬ ਬੜੀ ਲਾਹਨਤ ਦੀ ਗੱਲ ਆ ਜੇ ਦੂਰ ਤੱਕ ਸੋਚੀਏ, ਗੁਰੂ ਸਾਹਿਬ ਦੀ ਸਿੱਖੀ ਨੂੰ ਲੈ ਕੇ ਚੱਲੀਏ ਤਾਂ। ਜੇ ਇਕੱਲੇ ਪੈਸਿਆਂ ਤੱਕ ਸੀਮਿਤ ਰਹਿਣਾ ਫਿਰ ਤਾਂ ਮੇਰਾ ਖਿਆਲ ਹੈ ਕਿ ਆਪਣੀਆਂ ਗੁੱਤਾਂ ਕੱਟ ਕੇ ਵੀ ਇਹਨਾਂ ਨੂੰ ਵੇਚ ਦਿਓ। ਤੁਹਾਡੇ ਲਈ ਇਹ ਤੋਂ ਵੱਡੀ ਲਾਹਨਤ ਕੋਈ ਹੋਰ ਹੀ ਨਹੀਂ ਸਕਦੀ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਪਿੰਡ ਮੂਨਕਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇਹ ਆ, ਪਰ ਇਦਾਂ ਦੇ ਲੱਖਾਂ ਲੋਕ, ਲੱਖਾਂ ਜਿਹੜੇ ਲੋਕ ਆ ਉਹ ਸਾਡੇ ਵਿੱਚ ਆ ਚੁੱਕੇ ਆ, ਸਾਡਾ ਭੇਸ ਪਾ ਚੁੱਕੇ ਆ ਤੇ ਦੋ ਨੰਬਰ ਦੇ ਕੰਮ 'ਚ ਆ ਚੁੱਕੇ ਆ।
ਮੁੱਛਾਂ ਦੇ ਭਾਜੀ ਇਹਨਾਂ
ਸੋ ਪੰਜਾਬੀਆਂ ਨੂੰ ਬਦਨਾਮ ਤਾਂ ਕਰਨਾ ਹੀ ਕਰਨਾ ਹੈ, ਅੰਦਰੋਂ ਖਾ ਵੀ ਰਹੀਆਂ ਇਹ ਚੀਜ਼ਾਂ।
ਪੱਗ ਪਰਨਾ ਬੰਨਿਆ ਦੇਖਿਆ ਹੁਣ ਤੁਹਾਡੇ ਸਾਹਮਣੇ ਲਾਇਆ ਨਾ ਭਾਜੀ, ਘੰਟਾ ਹੋ ਗਿਆ ਖੜਿਆਂ ਨੂੰ।
ਸੋ ਬੇਨਤੀ ਕਰਦੇ ਆ ਲੋਕੋ, ਥੋੜਾ ਅਵੇਅਰ ਹੋਵੋ।
ਮੈਂ ਕਿਹਾ ਤੂੰ ਤਮਾਕੂ ਲਾਉਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਨਹੀਂ ਲਾਉਣਾ। ਕਹਿੰਦਾ ਤਲਾਸ਼ੀ ਲੈ, ਤਲਾਸ਼ੀ ਲਈ, ਜੇਬ ਚ ਪਾਉਣ ਲੱਗੇ।